ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਕਾਫੀ ਤੁਹਾਨੂੰ ਗਾਵਾਂ ਦਿਖਾਵਾਂਗੇ, HF ਤੇ ਪਲੱਸ ਇਹਦੇ ਵਿੱਚ ਜਰਸੀ, ਹਰ ਇੱਕ ਪ੍ਰਕਾਰ ਦੀ ਬੈੜ ਮਿਲੂਗੀ। ਡਿਟੇਲ ਵੀ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਾਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868199 ਤੇ ਦੂਜਾ ਨੰਬਰ ਹੈਗਾ 973550 ਵੱਡੇ ਭਰਾ ਨੰਬਰ ਹੈ ਜੀ।
ਜੀ, ਤੇ ਕਿੰਨੇ ਬੜਾ ਟੋਟਲ ਹਾਜ਼ਰ ਅੱਜ ਆਪਣੇ ਕੋਲੇ?
ਅੱਜ ਵੀਰੇ ਆਪਣੇ ਕੋਲ 11 ਵੜਾ ਹਾਜ਼ਰ ਨੇਗੀਆਂ ਤੇ ਵੜਾ 15 ਹੀ, 4 ਚ ਪਹਿਲਾਂ ਸੇਲ ਹੋ ਗਈਆਂ।
ਠੀਕ ਹੈ। ਠੀਕ ਹੈ, ਜਦੋਂ ਮਰਜ਼ੀ ਵੀ ਆਵੇ ਗਾਵਾਂ ਹੋਇਆ ਕਰਨਗੀਆਂ।
10 ਤੋਂ 15 ਵੀਰੇ ਨਾਰਮਲੀ ਹੋਇਆ ਕਰਨਗੀਆਂ ਵੜਾ।
ਜੀ, ਤੇ ਪਹਿਲੇ ਨੰਬਰ ਤੇ ਆਪਾਂ ਸਟਾਰਟਿੰਗ ਕਰਦੇ ਹਾਂ, ਉਹ ਕੋਨੇ ਜਿਹੜੀ ਬੈੜ ਖੜੀ ਆ ਵੱਛੀ, ਹਨਾ?
ਹਾਂਜੀ ਬਾਈ ਜੀ।
ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਵੀਰੇ ਦੂਜਾ ਸੂਆ ਬੱਸੀ ਸੂਈ ਹੈਗੀ।
ਜੀ।
ਪਲੂਨ ਦਾ ਮਾਲਕ ਨੇ ਦੱਸਿਆ ਵੀ 24 25 ਕਿਲੋ ਦੁੱਧ ਪਾਇਆ ਕਿ 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੇ।
ਅੱਛਾ, 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ। ਦੂਜਾ ਸੂਆ ਸੂਈ ਆ, ਜੇਰ ਧਾਰ ਬਿਲਕੁਲ ਓਕੇ ਆ।
ਓਕੇ ਵੀਰੇ, ਜੇਰ ਦੀ ਵੀਡੀਓ ਬਣੀ ਵੀ ਆਪਣੇ ਕੋਲੇ ਤੇ ਮੰਨ ਕੇ ਚੱਲ ਵੀ ਰਾਤ ਦੀ ਸੂਈ ਹੈਗੀ ਤੇ ਡੰਗ ਦਾ ਕੱਢੋ 8 8.5 ਕਿਲੋ ਬੋਲੀ ਆਪਾਂ ਨੂੰ।
ਜੀ। ਬੱਚਾ ਮੇਲ ਕਾਫਾ?
ਬਸ ਆ ਵੀਰੇ ਮਗਰ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਲੈਣ ਦੇਣੀ ਹੈਗਾ 95,000 ਦੀ ਵੱਛੀ ਦੇ ਦਾਂਗੇ।
ਗੁੰਜਾਇਸ਼ ਹੋ ਜੂਗੀ?
ਕਰਦਾ ਵੀਰੇ ਮਾਨਤਾਨ ਕਰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਦੂਜਾ ਸੂਆ, 95,000 ਰੁਪਏ ਕੀਮਤ ਆ। ਤੇ ਕਹਿੰਦਾ ਵਾ ਦੁੱਧ ਦਾ ਗਿੱਸ ਲਾ ਕੇ ਚੱਲੀ, ਹੇਸ਼ ਕਿੰਨਾ ਕੁ ਪਾ ਦੂਗੀ ਇਹ?
ਵੀਰੇ 25 ਕਿਲੋ ਖੁੱਲਾ ਵੱਛੀ ਦੂਗੀ, ਜੋ ਸਿਆਲ ਚੜਦਾ 30 ਕਿਲੋ ਵੀ ਪਾ ਦਾਂਗੇ ਯਾਰ।
ਸੋ 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ, ਮਸ਼ੀਨੀ ਚਵਾਈ ਕਰ ਲਓ ਚਾਹੇ ਹੱਥੀ ਚਵਾਈ ਕਰ ਲਓ, ਦੋਨਾਂ ਟਾਈਪ ਦਾ ਬੈੱਡ ਦੇ ਥਣ ਲੱਗਿਆ ਵਾ। ਬੱਚਾ ਮੇਲ ਕਾਫਾ, ਤਾਜੀ ਰਾਤ ਦੀ ਸੂਈ ਵੇ, ਜੇਰ ਧਾਰ ਬਿਲਕੁਲ ਓਕੇ ਆ, ਹਨਾ। 95 ਚੋਂ ਗੁੰਜਾਇਸ਼ ਹੋ ਜਾਊਗੀ, 25 ਲੀਟਰ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਸਕਦੇ ਹੋ। ਸੋ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਬਿੱਥੀ ਤੇ ਥਣ ਆ, ਸੂਈ ਸਵਾਈ, ਜੇਰ ਧਾਰ ਕੰਮ ਟੋਟਲ ਡਨ। ਤੇ ਅੱਗੇ ਵੀਰੇ 2 ਨੰਬਰ ਬੈੜ ਦੇਖ ਰਹੇ ਹਾਂ ਆਪਾਂ।
ਇਹ ਵੀਰੇ ਦੂਜਾ ਸੂਆ ਬੈਠ ਸੂਈ ਹੈਗੀ ਤੇ ਇਹਨੇ ਹੀ ਬੱਸਾ ਦਿੱਤਾ ਹੈਗਾ ਤੇ ਮੰਨ ਕੇ ਚੱਲ ਵੀ ਇਹਨੇ ਬੱਸੀ 33 ਕਿਲੋ ਪਲੂਨ ਦੁੱਧ ਹੈ, 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ।
ਜੀ। ਅੱਛਾ, ਪਲੂਣ 30 ਤੋਂ ਪਾਰ ਚੱਲੀ ਵੀ ਆ।
ਪਾਰ ਚੱਲੀ ਵੀ ਵੀਰੇ।
ਠੀਕ ਹੈ, ਜੇਰ ਜਪਾ ਓਕੇ ਆ, ਹਨਾ।
ਜੇਰ ਵਗੈਰਾ ਡਨ ਆ ਬਈ।
ਕਿੰਨਾ ਦੁੱਧ ਹੁਣ ਹੋਊਗਾ?
ਦੁੱਧ ਵਿੱਚ ਤਾਂ ਤੜਕ ਸੁਬਹ ਹੀ ਹੋਈ ਹੈ ਸਾਜਰੀ।
ਠੀਕ ਹੈ, ਲਗਭਗ ਹੈਗੀ 18 20 ਦੀ ਸਟਾਰਟਿੰਗ ਜੀ।
ਬਈ ਵਾਧੀ ਉਮਰ ਨਾਲ 8 9 9 ਕਿਲੋ ਬੋਲੀ ਦੀ ਕੱਢਦੀ ਨੇ ਤੜਕੇ ਬੜਾਂਗੇ ਜੀ।
ਜੀ, ਕਹਿੰਦਾ ਬਾ 34 35 ਕਿਲੋ ਦੁੱਧ ਮੰਨ ਕੇ ਬੰਦਾ ਪਰਚੇ।
35 ਕਿਲੋ ਮੰਨ ਕੇ ਜਿਹੜਾ ਮਰਜ਼ੀ,
ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ, ਦੂਜਾ ਸੂਆ ਸੂਈ ਆ, ਚੰਗੀ ਜਾਤ ਬਰੀਡ ਦੇ ਵਿੱਚ ਆ ਗਈ ਹੈ ਨਾ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ। ਤੇ ਦੁੱਧ ਦੀ ਗੱਲ ਕਰੀਏ 34 35 ਕਿਲੋ ਦੁੱਧ ਵੱਛੀ ਪਾਉਣ ਵਾਲੀ ਹੈ।
35 ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ ਬਈ।
ਠੀਕ ਹੈ, ਜਾਤ ਬਰੀਡ ਤੇ ਲੇਵਾ ਬਿਊਟੀ ਵਗੈਰਾ ਬਹੁਤ ਆ, ਹਨਾ। ਸੋ ਚਾਹੇ ਹੱਥੀ ਚਵਾਈ ਚਾਹੇ ਮਸ਼ੀਨੀ, ਤੇ ਬਾਕੀ ਥਣ
ਇਹ ਦੱਸਣ ਦੀ ਲੋੜ ਨਹੀਂ ਪੈਂਦੀ ਬਈ ਬਰੀਡ ਦੇ ਬਾਰੇ ਤਾਂ।
ਜੀ। ਸੋ ਥਣ ਦੇਖੋ ਯਾਰ, ਕਿਆ ਬਤਾ।
ਬਾਈ ਇਹ ਕਲਰ ਹੀ ਬਹੁਤ ਪਿਆਰਾ ਹੈਗਾ।
ਤੇ ਇਹਦਾ ਰੇਟ ਕੀ ਰਹਿਣਾ ਹੈਗਾ?
ਰੇਟ ਬਈ ਇਹ ਜਿਹੜਾ ਜੱਸ ਤੇ ਨੋਹ ਵਾਲਾ ਲੈਣ ਵਾਲੀ ਹੈਗਾ ਵੀ ਬਾਹਲਾ ਬੱਟਾ ਨਹੀਂ ਪੈਣਾ, 1,35,000 ਦੀ ਵੈੜ ਦੇਣੀ ਹੈ ਜੀ।
ਗੁੰਜਾਇਸ਼ ਮਾੜੀ ਮੋਟੀ ਹੋ ਜਾਊਗੀ।
ਬਾ ਮਾੜਾ ਮੋਟੀ ਹੋਊਗਾ, 1500 ਵਾਲੀ ਫਰਕ ਰਹੂਗਾ ਵੀ 5-4000 ਵਾਲਾ ਵੀ ਬੱਟਾ ਨਹੀਂ ਪੈਣਾ।
ਤੇ ਖਾਣ ਪੀਣ ਚਾਰੂ ਚੂਰੂ ਪੂਰੀ ਫੁੱਲ ਆ, ਹਨਾ।
ਫੁੱਲ ਹੈ ਵੀਰੇ ਬੱਸੀ ਦੀ ਵੈੜ।
ਸੋ ਦੇਖੋ ਖੋਲੀ ਪਾਣੀ ਤੇ ਲੱਗ ਗਈ, ਹਨਾ। ਤੇ 1.35 ਚੋਂ ਗੁੰਜਾਇਸ਼ ਹੋ ਜਾਊਗੀ ਤੇ ਦੁੱਧ ਦੀ ਮਾਤਰਾ ਮੰਨ ਕੇ ਚੱਲੀਏ 35 ਕਿਲੋ।
35 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੇ ਬਈ।
ਸੋ ਲੇਵਾ ਦੇਖੋ ਨੇੜੇ ਤੋਂ ਯਾਰ, ਕਿਆ ਬਾਤਾਂ। ਤੇ ਫਿਟਨੈਸ ਲੇਵੇ ਦੀ, ਕੰਪੈਕਟ ਹਵਾਨਾ, 1.35 ਤੇ 35 36 ਕਿਲੋ ਦੁੱਧ ਪਾਉਣ ਵਾਲੀ ਵੱਛੀ ਹੈਗੀ ਆ। ਬੱਚਾ ਮੇਲ ਕਾਫ ਆ, ਜੇਰ ਧਾਰ ਕੰਮ ਓਕੇ ਆ, ਹਨਾ।
ਤੇ ਅੱਗੇ ਵੀਰੇ ਤੀਜੇ ਨੰਬਰ ਦੀ ਵੈੜ ਦੇਖ ਰਹੇ ਆ ਆਪਾਂ, ਗੱਭਣ ਇਹ।
ਇਹ ਵੀਰੇ ਗੱਭਣ, ਦੂਜਾ ਸੂਆ, ਮੂੰਹੋਂ ਛੇ ਦੰਦ ਦਾ ਵਹਿੜਾ ਇਹ।
ਅੱਛਾ, ਮੂੰਹੋਂ ਛੇ ਦੰਦ, ਦੂਜਾ ਸੂਆ ਸੂ ਰਹੀ ਆ।
ਹਾਂਜੀ।
ਦਿਨ ਕਿ ਇੱਕ ਕੱਢ ਜੂਗੀ ਅਜੇ?
ਦਿਨ ਇਹ ਵੀਰੇ 12 ਨੇ ਪੈਂਡਿੰਗ ਹੈ, 36 ਕਿਲੋ ਦਾ ਪਲੂਣਾ ਦੁੱਧ ਪਾਇਆ ਇਹਦਾ।
ਅੱਛਾ, ਪਲੂਣ 35 ਤੋਂ ਵੱਧ ਚੱਲੀ ਵੀ ਆ।
35 ਤੋਂ ਪਲੱਸ ਚੱਲੀ ਵੀ ਹੈ ਬਾਈ ਵਹਿੜਾ।
ਠੀਕ ਹੈ, ਤੇ 12 ਦਿਨ ਪੈਂਡਿੰਗ ਆ।
ਕੋਈ ਵੀ ਵੀਰ ਐ ਮੰਨ ਕੇ ਚੱਲੇ, ਛੋਟੀ ਮੰਨ ਕੇ ਸੌਦਾ ਨਾ ਕਰੇ ਵੀ ਕੋਈ ਛੋਟੀ ਹੋਊਗੀ ਵਹਿੜ, ਵੀ ਫੁੱਲ ਸਾਈਜ਼ ਦੀਆਂ ਵਹਿੜਾਂ ਨਹੀਂ ਹੈ।
ਜੀ। ਇਹਦਾ ਰੇਟ ਕੀ ਰਹੂਗਾ?
ਰੇਟ ਵੀਰੇ ਇਹਦਾ ਲੈਣ ਦੇਣ ਵਾਲਾ 1,45,000 ਦੀ ਵੱਛੀ ਦੇਣੀ ਵੀ ਹੈ।
ਦੁੱਧ ਦੀ ਗੱਲ ਕਰੀਏ 35 ਕਿਲੋ ਮੰਨ ਕੇ ਲੈ।
40 ਕਿਲੋ ਮੰਨ ਕੇ ਲਵੇ ਵੀਰੇ ਜਿਹੜਾ ਮਰਜ਼ੀ।
ਸੋ ਵੀਰੋ ਤੀਜੇ ਨੰਬਰ ਤੇ ਵੈੜ ਦੇਖ ਸਕਦੇ, ਦੂਸਰਾ ਸੂਆ ਸੂ ਰਹੀ ਹੈ, ਚੰਗੀ ਜਾਤ ਬਰੀਡ ਦੇ ਵਿੱਚ ਆ ਗਈ, ਗੱਭਣ ਆ, 10-12 ਦਿਨ ਇਹਦੇ ਸੂਣ ਦੇ ਵਿੱਚ ਪੈਂਡਿੰਗ ਪਿਆ ਤੇ ਬਾਕੀ 40 ਕਿਲੋ ਗੱਲ ਕੋਈ ਕਹਿਣ ਦੀ ਗੱਲ ਨਹੀਂ। ਹਵਾਨੇ ਤੇ ਰਿੰਕਲਸ ਵਗੈਰਾ ਦੇਖ ਸਕਦੇ ਹੋ। ਹਜੇ ਤਾਂ ਕਹਿਣ ਦਾ ਭਾਵ ਇਹਨੇ ਸੇਰ ਚੋਂ ਪੂਣੀ ਕੱਤੀ ਆ, 65% ਹਵਾਨਾ ਇਹਦਾ ਅੱਜ ਦਿਖਾਈ ਦਿੰਦਾ ਪਿਆ।
10 ਦਿਨ ਦਾ ਵੀਰੇ ਦਿਨ ਪੂਰੇ ਹੋਣ ਚ ਪਏ ਨੇ, 2 ਦਿਨ ਉੱਤੋਂ ਦੀ ਵੀ ਲੈ ਸਕਦੀ ਹੈ ਜੀ।
ਠੀਕ ਹੈ। ਠੀਕ ਹੈ, ਸੋ ਰਿੰਕਲਸ ਵਗੈਰਾ ਦੇਖੋ, ਨਾੜਾਂ ਨੂੜਾਂ ਹਵਾਨੇ ਦੇ ਚੰਗੀਆਂ।
ਫੇਸ ਫੂਸ ਕੁਆਲਿਟੀ ਬਈ ਬਹੁਤ ਪਿਆਰੀ ਹੈ ਬੈੜ ਦੀ।
ਅੱਛਾ, ਰੇਟ ਇਹਦਾ 1,45,000।
1,45,000 ਰੁਪਏ ਬੱਸੀ ਦਾ ਬਈ ਰੇਟ।
ਜੀ, ਤੇ ਮੌਕੇ ਤੇ
ਸੀਮਨ ਵੀ ਪੂਰਾ ਵਧੀਆ ਲੱਗਿਆ ਹੋਇਆ ਹੈਗਾ, ਡਾਟਾ ਆਪਣੇ ਕੋਲੇ ਆਏਗਾ WhatsApp ਤੇ।
ਜੀ। ਸੋ 40 ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਬੈੜ ਕੱਚੀ ਆ ਕੱਲੀ ਹਲੇ ਤੇ ਨਾੜਾ ਨੂੜਾ ਦੇਖੋ ਹਵਾਨੇ ਤੇ ਜਮਾ ਗੁੰਦੀ ਪਈ ਆ ਚਾਰੇ ਪਾਸੇ, ਕਿਸੇ ਪਾਸੋਂ ਲਿੱਸੀ ਨਾਮੀ ਨਹੀਂ। ਤੇ ਅੱਗੇ ਬਾਈ 4 ਨੰਬਰ ਵੱਛੀ ਦੇਖ ਰਹੇ ਆ ਪੈੜੀ।
ਇਹ ਵੀ ਬਾਈ ਦੂਜਾ ਸੂਆ ਵਹਿੜ ਸੂੰਦੀ ਹੈਗੀ।
ਜੀ।
ਇਹ ਲਈ ਹੋਏ 5-6 ਦਿਨ।
ਅੱਛਾ, ਹਫਤਾ ਸੂਣ ਚ ਬਾਕੀ ਆ, ਦੂਜਾ ਸੂਆ ਸੂ ਰਹੀ ਆ। ਤੇ ਕੀ ਇਹਦਾ ਰਿਕਾਰਡ ਆ?
ਰਿਕਾਰਡ ਬਈ ਐ ਮੰਨ ਕੇ 32 33 ਦਾ ਪਾਇਆ ਦੁੱਧ ਬੈਠਦਾ, 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ ਬੈਠ ਦੀ।
ਜੀ। ਅੱਛਾ, 35 ਕਿਲੋ ਤੋਂ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ ਇਹਨੂੰ।
ਹਾਂਜੀ ਬਾਈ ਜੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਸਵਾ ਦੀ 80 ਦੇਵਾਂਗੇ, 1.25 ਜੀ।
1.25 ਦੀ ਗੁੰਜਾਇਸ਼ ਹੋ ਜਾਊਗੀ, ਹਨਾ?
ਆਏ ਬੰਦੇ ਮਾਨਤਾਨ ਕਰ।
ਸੋ ਵੀਰੇ ਚੌਥੇ ਨੰਬਰ ਤੇ ਆਪਾਂ ਜਿਹੜੀ ਵੈੜ ਦੇਖ ਰਹੇ ਹਾਂ, ਦੂਜਾ ਸੂਆ ਸੂ ਰਹੀ ਆ ਤੇ 1,25,000 ਰੁਪਇਆ ਡਿਮਾਂਡ ਆ। ਸੂਣ ਦੇ ਵਿੱਚ ਇਹਦੇ ਹਫ਼ਤਾ ਕੁ ਬਾਕੀ ਆ, 7-8 ਦਿਨ ਸਿਰਫ। ਤੇ ਤਿਆਰੀ ਵਗੈਰਾ ਦੇਖੋ ਵੱਛੀ ਦੀ, ਸੋਹਣੀ ਸਾਫ ਸੁਥਰੀ ਤੇ ਬਾਕੀ ਠੀਕ ਆ, ਸਾਈਨਿੰਗ ਸੂਨਿੰਗ, ਜਾਤ ਬਰੀਡ ਪੂਰੀ, ਹਨਾ?
ਹੱਟੀ ਰੋਟੀ ਬਹੁਤ ਆ ਬਈ ਬੈਠ। ਇਹਦਾ ਬਾਨਾ ਬਾਈ ਬੱਸੀ ਨੇ ਤਾਂ ਇਹਦਾ ਮੰਨ ਕੇ ਸਪੇਸ ਬਹੁਤ ਪਈ ਹੈ ਬੈਠ ਦੇ ਜੀ।
ਜੀ। ਤੇ ਪੂਰੀ ਚਮਕ ਧਮਕ ਵਾਲੀ ਤੇ ਸਾਈਜ਼ ਵਗੈਰਾ ਤੇ ਬਾਕੀ ਖਾਣ ਪੀਣ ਨੂੰ ਵੀ ਪੂਰੀ ਖੁੱਲੀ ਹੈ ਜਦੋਂ ਖੋਲਾ ਪਾਣੀ ਨੂੰ।
ਬਈ ਸਾਰੀਆਂ ਬੈੜਾਂ ਖਾਣ ਪੀਣ ਨੂੰ ਖੁੱਲੀ ਹੀ ਨਹੀਂ।
ਠੀਕ ਹੈ, ਫਾਰਮ ਵਗੈਰਾ ਚ ਪੜੀ ਲੱਗਦੀ ਆਈ ਹੈ, ਹਨਾ?
ਹਾਂ, ਫਾਰਮ ਦੀ ਲਈ ਵੀਰੇ ਦੋ ਵਹਿੜਾਂ ਇਕੱਠੀਆਂ ਇਹ।
ਜੀ, ਤੇ ਇਹਦਾ ਰੇਟ 1.25।
1.25 ਦੇਣੀ ਵੀ ਹੈ ਬਾਈ ਬਸ।
ਤੇ ਹਾਈਐਸਟ ਦੁੱਧ ਕਿੰਨਾ ਮੰਨ ਲਏ ਬੰਦਾ?
35 ਕਿਲੋ ਮੰਨ ਕੇ ਲੈ ਲੈ ਵੀਰੇ, ਬਾਕੀ ਵਾਲੇ ਦੀ ਆਪਦੀ ਸਮਝ ਹੈ।
ਜੀ। ਸੋ ਵੀਰੋ ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਨਜ਼ਰ ਕਰ ਸਕਦੇ ਹੋ, ਸੋਹਣਾ ਸਾਫ ਸੁਥਰਾ, ਕੱਦ ਕਾਠ ਚੰਗਾ ਤੇ ਬਾਕੀ ਰਿੰਕਲਸ ਨਾੜਾ ਵਗੈਰਾ ਦੇਖੋ ਬੰਨ ਦੇ, ਪਤਲੀ ਸਕਿਨ ਦੇ ਵਿੱਚ ਆ ਗਈ ਜਮਾ, ਖਰਾ ਚੰਗਾ ਦੁੱਧ ਵਧੀਆ ਪਾਉਣ ਵਾਲੀ ਵੱਛੀ ਹੈ। 1.25 ਇਹਦੀ ਡਿਮਾਂਡ ਆ, ਬਾਕੀ ਗੁੰਜਾਇਸ਼ ਵਗੈਰਾ ਮੌਕੇ ਤੇ ਹੋ ਜੂ। ਤੇ ਲੇਵਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਲੇਵਾ। ਤੇ ਅੱਗੇ ਦੀ ਨਾਲ ਵੱਛੀ ਦੇਖ ਰਹੇ ਆਪਾਂ ਪੰਜਵੇਂ ਨੰਬਰ ਤੇ ਜੀ।
ਇਹ ਵੀਰੇ 15 ਨੇ ਪੈਂਡਿੰਗ ਪੈਣੇ ਬੈਠ ਦੇ।
ਜੀ।
ਤੇ ਦੂਜਾ ਸੂਆ ਇਹ ਵਹਿੜ ਸੂੰਦੀ ਹੈਗੀ, ਤੂੰ ਉਹਨੇ 26 27 ਕਿਲੋ ਦੁੱਧ ਪਾਇਆ ਹੋਇਆ ਬੈਠ ਦਾ।
26-27 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਹਾਂ।
ਤੇ ਇਹਦਾ ਰੇਟ ਕੀ ਰਹਿਣਾ ਹੈਗਾ?
ਰੇਟ ਵੀਰੇ ਇੱਕ ਦਸ ਦੀ 80 ਦੇ ਦਾਂਗੇ।
ਅੱਛਾ, 15 ਦਿਨ ਦੀ ਕੱਚੀ ਆ ਜੇ।
ਹਾਂ, ਕੱਚੀ ਹੈ ਵੀਰੇ 15।
ਸੋ 5 ਨੰਬਰ ਤੇ ਵੈੜ ਦੇਖ ਸਕਦੇ ਹੋ, 15 ਦਿਨ ਦੀ ਕੱਚੀ ਆ, ਸੂਆ ਸੂਰੀ ਆ ਦੂਜਾ।
ਤੇ ਰੇਟ ਇਹਦਾ
10,000 ਰੁਪਏ ਬਾਈ।
1,10,000 ਰੁਪਿਆ। ਤੇ ਕੱਦ ਕੁੱਦ ਦੇਖੋ ਯਾਰ, ਜਿੰਨੀਆਂ ਬੜਾ ਅੱਜ ਆਪਾਂ ਤੁਹਾਨੂੰ ਦਿਖਾਈਆਂ ਜਾਵਾਂ, ਚੰਗੀਆਂ ਕੱਦ ਕਾਠ ਵਾਲੀਆਂ ਤੇ ਵਧੀਆ ਬੋਡੀ weight ਪੂਰਾ ਫੁੱਲ ਇਹਨਾਂ ਵਿੱਚ। ਇਹ ਨਹੀਂ ਗੱਲ ਵੀ ਇਕੱਲਾ ਕੱਦ ਦੇ ਲਿੱਸੀਆਂ, ਚੰਗੇ ਵਜਨ ਵਜੂਦ ਦੇ ਵਿੱਚ। ਰੇਟ ਕੱਲੇ ਕੱਲੇ ਨਗ ਦਾ ਵੀਡੀਓ ਦੇ ਵਿੱਚ ਹੈਗਾ। ਸੋ HF ਦਿਖਾ ਦਿਆਂ ਆਪਾਂ ਤੁਹਾਨੂੰ
ਕੋਈ ਐ ਨਹੀਂ ਮੋਟੀ ਹੈਗੀ ਬਈ, ਸਾਰੀਆਂ ਬਰੀਕ ਬਹਿੜਾਂ ਨਹੀਂ ਆ, ਬਰੀਡ ਵਾਲੀਆਂ ਨਹੀਂ ਆ ਵੀ ਅੱਗੇ ਐ ਮੰਨ ਕੇ ਚੱਲ ਵੀ ਆਪਾਂ ਵਧੀਆ ਬੱਚੇ ਲੈ ਸਕਦੇ ਨਾ ਬਹਿੜਾਂ ਤੋਂ।
ਜੀ। ਅੱਗੇ ਵੀਰੇ 6ਵੇਂ ਨੰਬਰ ਤੇ ਆਪਾਂ ਜਰਸੀ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਬੈੜ, ਤੇ ਪਲੂਣ ਨੇ ਮੰਨ ਕੇ ਚੱਲੇ 20 ਕਿਲੋ ਦੁੱਧ ਪਾਇਆ ਮਾਲਕ ਦਾ ਦੱਸਣ ਅਨੁਸਾਰ।
ਜੀ ਜੀ। ਤੇ ਪਲੂਣ ਦਾ 20 ਕਿਲੋ ਦੁੱਧ ਦਾ ਦਿੱਤਾ ਹੋਇਆ ਤੇ ਹਫ਼ਤਾ ਖੰਡ ਕੱਢ ਜੂਗੀ ਅਜੇ, ਹਨਾ ਜੀ।
ਹਫ਼ਤਾ ਲੈ ਜੂ ਬਈ ਇਹ ਬੈੜ ਦੀ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਜਿਹੜੇ ਕਹਿੰਦੇ ਕਿ ਚੰਗੀ ਜਿੰਦ ਨਾਲ ਜਰਸੀ ਲੈਣੀ ਆ। ਸੋ ਥਣ ਥੁਣ ਸੋਹਣਾ ਸਾਫ ਸੁਥਰਾ। ਤੇ ਦੁੱਧ ਦੀ ਗੱਲ ਕਰੀਏ ਤਾਂ ਕੀ ਕਹਿੰਦਾ ਵਾ, ਮੰਨ ਕੇ ਚੱਲੇ ਹਾਈਐਸਟ ਬੰਦਾ ਵੱਧ ਤੋਂ ਵੱਧ?
ਬਈ ਆ ਮੈਂ 24-25 ਕਿਲੋ ਪਾ ਦੂਰਾ ਬੈੜ
ਠੀਕ ਆ, 22-23 ਕਿਲੋ ਤਾਂ ਖਰਾ ਪਾਉਣ ਵਾਲੀ ਵੱਛੀ ਹੈਗੀ ਆ ਜਮਾਂ।
ਦੇ ਦੂ ਵੀਰੇ ਆਰਾਮ ਨਾਲ 22 ਕਿਲੋ।
ਰੇਟ ਕੀ ਰਹੂ ਇਹਦਾ
ਰੇਟ ਬਈ ਲੈਣ ਦੇਣੀ ਹੈ 85,000 ਦੀ ਵੈੜ ਦੇ ਦਾਂਗੇ।
ਜੀ? ਸੋ ਜਰਸੀ ਦੇਖ ਸਕਦੇ ਹੋ, ਕੱਦ ਕਾਠ ਵੀ ਚੰਗਾ, ਜਿੰਦ ਜਾਨ ਤੇ ਬੇਲ ਬੂਲ ਬਹੁਤ ਆ, ਅਸਲ ਪਿਓਰ ਜਰਸੀ ਹੈਗੀ। 85,000 ਰੁਪਏ ਡਿਮਾਂਡ ਆ ਤੇ ਹਵਾਨੇ ਤੇ ਨਾੜਾ ਸੋਹਣੇ ਦਿੰਦੀਆਂ ਤੇ ਬਾਕੀ ਪਤਲੀ ਚਮੜੀ ਦੇ ਵਿੱਚ ਆ ਗਈ। ਤੇ ਜਿਹੜੇ ਬਾਹਰ ਵਹਿੜਾਂ ਆਪਾਂ ਤਿੰਨੇ ਦੇਖ ਰਹੇ ਆ, ਇਹਨਾਂ ਦਾ ਕੀ ਬਾਇਓਡਾਟਾ ਇਹਨਾਂ ਦਾ, ਜਿਹੜੀ ਪਹਿਲੇ ਨੰਬਰ ਤੇ ਖੜੀ ਆ
ਇਹ ਆ ਮੰਨ ਕੇ ਚੱਲ ਬਈ ਛੇਵਾਂ ਸੱਤਵਾਂ ਨੰਬਰ ਆ ਗਈ ਬਈ ਇਹ।
ਜੀ?
ਤੇ ਇਹ ਜਰਸੀ ਤੇ ਮੰਨ ਕੇ ਚੱਲੀ ਮੈਸ ਹੈਗੀ, ਸਾਹੀਵਾਲ ਨਾਲ ਕਰਾਸ ਹੈ।
ਠੀਕ ਹੈ, ਠੀਕ ਹੈ, ਦੋ ਪੰਜ ਦਾ ਕਰਾਸ ਆ ਗਿਆ ਹਨਾ। ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਵੀ ਬਈ ਦੂਜਾ ਸੂਆ ਸੂੰਦੀ ਹੈ ਬੈੜ, ਮੂੰਹ ਛੇ ਦੰਦ ਆ ਜੀ,
ਅੱਛਾ, ਦੂਜਾ ਸੂਆ, ਇੱਕ ਤਰ੍ਹਾਂ ਦੀ ਬਿਲਕੁਲ ਮੱਝਾਂ ਨਾਲ ਕੰਪੇਅਰ ਹੁੰਦੀ ਆ ਹਨਾ।
ਮੱਝਾਂ ਨਾਲ ਹੀ ਆ ਬਈ।
ਤੇ ਦਿਨ ਕੱਢ ਜੂ 10 ਹਜੇ,
10 ਨਾਰਮਲ ਹੀ ਬਈ ਬੈੜ ਆ ਜੀ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਹਾਈਐਸਟ ਇਹ?
ਦੁੱਧ ਵੀ 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ ਜੀ।
ਅੱਛਾ, 25 ਕਿਲੋ ਦੁੱਧ ਮੰਨ ਕੇ ਲੈ ਲਿਆ ਬੰਦਾ, ਜਰਸੀ ਦਾ ਸਾਹੀਵਾਲ ਦਾ ਮੇਲ ਆ ਗਿਆ। ਰੇਟ ਕੀ ਰਹਿਣਾ ਇਹਦਾ?
ਰੇਟ ਬਈ ਐ ਮੰਨ ਕੇ ਚੱਲ 95,000 ਦੀ ਜੱਸ ਦੇ ਨੂੰ ਦੇਣੀ ਹੋਈ ਹੈ।
ਠੀਕ ਆ, 95,000 ਦੀ ਬੈੜ ਆਪਾਂ ਦੇਣੀ ਆ ਤੇ ਦੁੱਧ 24-25 ਕਿਲੋ
25 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ ਬਈ, ਫੈਟ ਵਾਲਾ ਦੁੱਧ ਪਾਊਗੀ।
ਤੇ ਪਲੱਸ ਦਿਓ ਵੀ ਫੈਟ ਵਾਲਾ ਜਮਾ ਹਨਾ। ਸੋ ਦੁੱਧ ਜਮਾ ਮੱਝਾਂ ਨਾਲ ਕੰਪੇਅਰ ਕਰਨਾ ਬੈੜ ਨੇ ਜੀ।
ਕੱਚੇ ਬੱਚੇ ਜਰਸੀ ਦੇ ਲੈਣੇ ਨੇ ਹਨਾ, ਵਧੀਆ ਸੀਮਨ ਲਾ ਕੇ ਜਰਸੀ ਦੇ ਬੱਚੇ ਲੈ ਸਕਦਾ ਹੈਗਾ।
ਜੀ। ਸੋ ਕੱਲੀ ਕੱਚੀ ਕੱਚੀ ਆ ਹਲੇ ਵੈੜ, 10 ਤੋਂ 12 ਦਿਨ ਦੀ, ਰੇਟ 95,000 ਰੁਪਿਆ। ਕੱਦ ਕਾਠ ਸਾਈਨਿੰਗ ਤੇ ਵੱਡੀ ਵੱਡੀ ਹੁੰਦਲ ਹਿਲ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਦਿਨ 10-12 ਕੱਢ ਜੂ, ਰੇਟ 95,000 ਰੁਪਿਆ। ਦੂਸਰਾ ਸੂਆ ਸੂਰੀ ਆ। ਤੇ ਅੱਗੇ ਜਿਹੜੀ ਨਾਲ ਡੱਬੀ ਵੱਛੀ ਹੈਗੀ ਇਹਦੇ
ਇਹ ਬਈ ਦੂਜਾ ਸੂਆ ਸੂੰਦੀ ਹੈ ਬੈੜ, ਇਹਦੇ ਪਏ ਨੇ 14-15 ਪੈਂਡਿੰਗ ਹੈ ਇਹ।
ਜੀ। ਅੱਛਾ, 14-15 ਦਿਨ ਪੈਂਡਿੰਗ ਆ
ਹਾਂ, 18-19 ਕਿਲੋ ਇਹਨੇ ਪਲੂਣ ਦਾ ਮਾਲਕਾਂ ਦੱਸਣ ਅਨੁਸਾਰ ਇੱਥੇ 20-22 ਕਿਲੋ ਆਰਾਮ ਨਾਲ ਦੁੱਧ ਪਾ ਦੂਗੀ।
ਜੀ। ਇਹਦਾ ਰੇਟ ਕੀ ਆ?
ਰੇਟ ਇਹਦਾ ਬਈ 75,000 ਰੁਪਏ ਹੈਗਾ, ਮਾਨਤਾਨ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ। ਤੇ ਜਿਹੜੀ ਨਾਲ ਆਪਾਂ ਜਰਸੀ ਦੇਖ ਰਹੇ ਆ ਜੀ?
ਇਹ ਬਈ ਪਲੂਣ ਵੱਛੀ ਸੂੰਦੀ ਹੈਗੀ, ਤੇ ਐ ਮੰਨ ਕੇ ਚੱਲ ਜਿਹੜਾ ਮਰਜ਼ੀ ਵੀਰਾਂ ਨੂੰ 15-16 ਕਿਲੋ ਮੰਨ ਕੇ ਲੈ ਲਵੇ।
ਜੀ, 15-16 ਕਿਲੋ ਰੇਟ ਇਹਦਾ,
ਰੇਟ ਬਈ ਇਹ ਲੈਣ ਦੇਣੀ ਹੈ 62,000 ਦੀ ਦੇਣੀ ਹੋਈ ਹੈ ਜੱਸ ਦੇ ਨੂੰ ਵੀ, ਮਾਨਤਾਨ ਕਰ ਦਾਂਗੇ ਅਗਰ ਬੰਦੇ ਦਾ।
ਗੁੰਜਾਇਸ਼ ਹੋ ਜੂਗੀ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਚੰਗੀ ਸਾਫ ਸੁਥਰੀ, ਰਾਜੀ ਸੰਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਰੇਟ ਇਹਦਾ ਕਰਿਆ ਆਪਾਂ ਠੀਕ ਆ, 62,000 ਰੁਪਿਆ ਮਾਨਦਾਨ ਇਹਦੇ ਵਿੱਚੋਂ ਹੋ ਜਾਊਗਾ ਤੇ ਵਧੀਆ ਮੂੰਹ ਮੱਥੇ ਲੱਗਦੀ।
62,000 ਰੁਪਏ ਬਾਈ।
ਦੁੱਧ ਦੀ ਗੱਲ ਕਰੀਏ, ਕਹਿੰਦਾ ਬਾ 18 20 ਵਾਲੀ ਤਾਂ ਹੈਗੀ ਆ ਜਮਾਂ।
ਬਾਈ ਯਾਰ, ਪਰ 16 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਵੀਰ।
ਠੀਕ ਆ।
8-8 ਕਿਲੋ ਡੰਗ ਦੁੱਧ ਐ ਨਾਰਮਲੀ ਦੁੱਧ ਪਾਊਗਾ ਇਹਦਾ।
ਠੀਕ ਆ, ਅੱਗੇ ਆਪਣੀ ਸੇਵਾ ਦੇ ਡਿਪੈਂਡ ਆ।
ਵਧੀਆ ਜਾਂਦੀ ਜਾਣ ਵਾਲੀ ਹੈ ਜੀ।
ਸੋ ਵੀਰੋ, ਕਾਫੀ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿਆਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, 98778 68299, 79735 50846। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।